ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਆਪਣੀ ਲਾਪ ਆ 110 ਦੀ ਤੇ 31 ਦੀ ਆ। ਆ 10 ਵਾ, ਉਹ 31 ਆ, ਵੱਟ ਤੇ ਆ ਦੂਸਰੀ ਸਾਈਡ, ਕਿਉਂਕਿ ਜ਼ਿਆਦਾ ਹੁਣ ਤਾਂ 110 31 ਹੋਈ ਲਾਈ ਆ, ਕਿਉਂਕਿ ਦੂਜੀਆਂ ਹਾਈਬ੍ਰਿਡ ਬੇਨ ਆ ਨਾ, ਬੈਨ, ਤੇ ਇਹਦੇ ਕਰਕੇ ਅੱਜ ਉਹੀ ਲਾਈਆਂ। ਇਹ ਆਪਣੀ ਹੋ ਗਈ ਆ 13-14 ਦਿਨ ਦੀ ਹੋ ਗਈ ਆ। ਹਾਂ, ਤੇ ਹੁਣ ਇਹਨੂੰ ਪਾਣੀ ਨਾਲ ਭਰੀ ਆ ਅੱਜ ਤੇ ਵਧੀਆ ਖੜੀ ਆ ਬਾਬੇ ਦੀ ਮਿਹਰ ਨਾਲ ਵੇ। ਵਾਕਈ ਸੋਹਣੀ ਲੱਗਦੀ। ਸਾਡੇ ਲੇਟ ਹੀ ਬੀਜੀਆਂ ਸੀ ਲਾਪ, ਲੇਟ ਹੀ ਬੀਜੀ ਸੀ ਲਾਪ ਸਾਰਿਆਂ ਨੇ, ਕਿਉਂਕਿ ਜ਼ਿਆਦਾਤਰ ਇਹ ਹੀ ਅਜੇ ਵੀ ਉਹਨਾਂ ਦੇ ਗੌਰਮੈਂਟ ਦੇ ਬਿਆਨ ਦੀ ਵੇਟ ਕਰਦੇ ਸੀ ਕਿ ਕਿੰਨੀ ਨੂੰ ਡਿਕਲੇਅਰ ਹੋਣਾ ਵਾ। ਚਲੋ ਹੁਣ ਪੱਕਾ ਹੋ ਗਿਆ। ਤੇ ਬਾਰਿਸ਼ ਦੀ ਵੇਟ ਕਰਦੇ ਆ ਸਾਰੇ, ਕਿਉਂਕਿ ਬਾਰਿਸ਼ ਹੋ ਜੇ, ਗਰਮੀ ਬਹੁਤ ਆ, ਪਸ਼ੂਆਂ ਦਾ ਬਾਹਲਾ ਹੀ ਔਖਾ ਹੋਇਆ, ਮੈਸਾਂ ਦਾ ਬਹੁਤ ਝਮੱਕੇ ਪੈਣ ਡੇ। ਤੇ ਗਰਮੀ ਦੇ ਕਾਰਨ ਬਹੁਤ ਮਾੜੇ ਹਾਲ ਆ। ਜਿਹੜੇ ਬਜ਼ੁਰਗ ਆ, ਬੱਚੇ, ਉਹਨਾਂ ਨੂੰ ਗਰਮੀ ਤੋਂ ਦੂਰ ਰੱਖੋ, ਸਾੜ 'ਚ ਨਾ ਲਿਆਓ ਬਾਹਰ, ਉਹਨਾਂ ਨੂੰ ਅੰਦਰ ਹੀ ਰੱਖੋ ਪੱਖਿਆਂ ਥੱਲੇ, ਕੂਲਰ ਜਾਂ ਏਸੀਆਂ ਅਗਾੜੀ ਰੱਖੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਤੇ ਹੈ ਨਾ, ਆਵੇ ਲਾਪ ਇੱਦਾਂ ਦੀ ਆ ਸਾਰੀ, ਬੜੀ ਵਧੀਆ ਹੋਈ ਆ। ਇੱਦਾਂ ਲੱਗਦੀ ਜਿੱਦਾਂ ਬਿਰਲੀ ਜਿਹੀ ਹੁੰਦੀ, ਬਿਰਲੀ ਨਹੀਂ ਹੈਗੀ, ਸੰਘਣੀ ਹੋਈ ਆ। ਇੱਕ ਬਾਈ ਜਿੱਦਣ ਸਾਲੀ ਬੀਜੀ ਹੋਈ ਸੀ ਨਾ, ਤੇ ਜਿੱਦਾਂ ਅੱਜ ਬੀਜੀ ਤੇ ਰਾਤ ਨੂੰ ਹਨੇਰੀ ਆ ਗਈ, ਸ਼ਾਮੀਂ ਜਿਹੀ ਬੀਜੀ ਸੀ, ਰਾਤ ਹਨੇਰੀ ਆ ਗਈ, ਪਾਣੀ ਖੜਾ ਸੀ ਉਹਦਾ ਵਿੱਚ, ਲੱਗਦੀ ਐ ਜਿੱਦਾਂ ਬਿਰਲੀ ਜਿਹੀ ਹੁੰਦੀ ਆ। ਸਾਰਿਆਂ ਦੀਆਂ ਲਾਪ ਤਕਰੀਬਨ 13-14 ਦਿਨ ਦੀਆਂ ਹੋ ਗਈਆਂ ਵਾ। ਤੇ ਭਾਈ ਇੱਕ ਪਤਾ ਕੀ ਕਰਦੇ ਆ, ਵਾਹਣ ਪਹਿਲਾਂ ਵਾਹ ਲੈਂਦੇ ਆ ਡਿਸਕਾਂ ਨਾਲ, ਫੇਰ ਉਹਨੂੰ ਨਾ ਪਾਣੀ ਲਾ ਦਿੰਦੇ ਆ। ਯਾਰ ਤੁਸੀਂ ਉੱਦਾਂ ਹੀ ਵਾਹ ਦਿਓ ਬੈਠਾ ਵਾਹਣ ਹੀ, ਬੈਠਾ ਹੀ ਵਾਹ ਦਿਓ ਵਹਾਈ ਤੋਂ ਬਿਨਾਂ, ਫਿਰ ਉਹਨੂੰ ਦੋਹਰਾ ਡੀਜ਼ਲ ਬਲਣਾ। ਪਹਿਲਾਂ ਡਿਸਕਾਂ ਨਾਲ ਵਾਹ ਕੇ ਭਰਿਆ, ਫਿਰ ਉੱਤੇ ਹਲ ਫੇਰਾਂਗੇ, ਫਿਰ ਪਾਣੀ ਲਾ ਕੇ, ਉਹਦਾ ਕੀ ਫਾਇਦਾ ਯਾਰ? ਡੀਜ਼ਲ ਦੀ ਮਚਾਈ ਫਾਲਤੂ ਦੀ, ਹੈ ਨਾ। ਇੱਥੇ ਕਈਆਂ ਨੇ ਐਵੇਂ ਕਰਿਆ ਵਾ, ਉਹ ਪਾਣੀ ਲਾਈ ਜਾਂਦੇ ਆ ਵਹਾਈ ਕਰਕੇ, ਉਹਦਾ ਕੀ ਫਾਇਦਾ, ਦੋਹਰੀ ਫੇਰ ਵਹਾਈ ਹੋਊਗੀ। ਤੁਸੀਂ ਪਹਿਲਾਂ ਹੀ ਉਹਨੂੰ ਭਰ ਲਓ, ਵਹਾਈ ਬਾਅਦ 'ਚ ਕਰ ਲਿਓ, ਫਾਇਦਾ ਹੀ ਆ।
ਆਹ ਬਾਜਰਾ ਬੀਜਿਆ ਸੀ, ਬਾਜਰਾ, ਚਰੀ ਤੇ ਜਵਾਰ ਵੇਚਰ ਲਾ ਕੇ ਉਹਨੂੰ ਅੱਜ ਪਾਣੀ ਲਾਇਆ ਸੀ। ਇਹ ਸਾਡੇ ਸੁੱਕੀ ਜਾਂਦਾ ਸੀ। ਇੰਨੀ ਗਰਮੀ ਪੈਣ ਡਈ, ਦੇਖ ਲਓ ਵੀ ਇਹ ਸੁੱਕਦਾ ਸੀ, ਹੈ ਨਾ। ਇਹਨੂੰ ਅੱਜ ਪਾਣੀ ਲਾਇਆ ਕੋਈ ਹਫ਼ਤੇ ਬਾਅਦ ਤੇ ਭਰ ਈ ਚੱਲਿਆ ਤਕਰੀਬਨ। ਹੈਂ। ਤੇ ਐਰਕਾਂ ਆਪਾਂ ਪੱਠਿਆਂ ਤੋਂ ਬਾਈ ਜੀ ਲੇਟ ਹੋ ਗਏ, ਖੁੰਝ ਗਏ। ਤੇ ਲੇਟ ਹੋ ਗਏ ਵੀਰੇ, ਕੱਖ ਲੇਟ ਬੀਜੇ ਗਏ, ਬਾਜਰਾ, ਮੈਸਾਂ ਦਾ ਚਾਰਾ। ਤੇ ਚਲੋ ਹੁਣ ਭਰ ਜਾ, ਭਰ ਈ ਚੱਲਿਆ ਵਾ, ਕੋਈ ਅੱਧਾ ਕੁ ਘੰਟਾ ਪਾਣੀ ਪੈਣਾ ਵਾ। ਤੇ ਇੱਕ ਬਾਈ ਜਿਵੇਂ ਪਸ਼ੂ ਆ, ਪਸ਼ੂਆਂ ਨੂੰ ਵੀ ਛਾਵੇਂ ਧੁੱਪੇ ਕਰੋ, ਜੇ ਧੁੱਪੇ ਆ ਜਾਂ ਉਹਨਾਂ ਨੂੰ ਛਾਵੇਂ ਕਰੋ, ਕਿਉਂਕਿ ਗਰਮੀ ਬਹੁਤ ਪੈ ਰਹੀ ਆ। ਖਾਸ ਕਰਕੇ ਬੱਚੇ ਬਜ਼ੁਰਗਾਂ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਗਰਮੀ ਹੈ ਹੀ ਬਹੁਤ। ਅੱਗ ਪੈਂਦੀ, ਪੈਰ ਚੰਮ ਲੂਸਦਾ, ਦੇਖ ਲਓ ਜੀ, ਹੈ ਨਾ। ਤੇ ਅੱਜ ਆਪਾਂ ਇਹਨੂੰ ਲਾਇਆ ਸੀ ਪਾਣੀ। ਤੇ ਜ਼ਰੂਰ ਆਪਾਂ ਬੇਨਤੀ ਕਰਦੇ ਹਾਂ ਕਿ ਬੱਚਿਆਂ ਦਾ ਤੇ ਬਜ਼ੁਰਗਾਂ ਦਾ, ਪਸ਼ੂਆਂ ਦਾ ਵੀ ਧਿਆਨ ਰੱਖੋ, ਕਿਉਂਕਿ ਗਰਮੀ ਹੈ ਬਾਹਲੀ ਆ, ਮਾਸ ਲੂਸਦਾ ਜਦੋਂ ਲੋ ਪੈਂਦੀ ਹੈ ਨਾ ਦਿਨੇ ਦੁਪਹਿਰੇ ਜੀ, ਹੈ ਨਾ। ਤੇ ਜ਼ਰੂਰ ਧਿਆਨ ਰੱਖਿਆ ਕਰੋ। ਤੇ ਭਾਰੀ ਚੱਲਿਆ ਹੁਣ। ਤੇ ਚਕੰਦਰ ਦੀ ਪੁਟਾਈ ਦਾ ਸੀਜ਼ਨ ਵੀ ਸਟਾਰਟ ਵਾ। ਤੇ ਆ ਇਹਨਾਂ ਨੇ ਪਾਣੀ ਲਾਇਆ ਵਾ, ਦਿਖਾਉਂਦੇ ਤੁਹਾਨੂੰ। ਆਵੇ ਤੇ ਕਾਫੀ ਆਵੇ ਉਹ ਗੋਂਗਲੂ। ਉਹ ਗੋਂਗਲੂ ਆ ਕਾਫੀ। ਇਹ ਅਕਤੂਬਰ ਵਾਲੀ ਆ। ਆਹ ਪੱਤੇ ਜਿਹੇ ਤੇ ਹੋਰ ਤਰ੍ਹਾਂ ਆਏ ਜਿੱਦਾਂ ਟਿੱਡਾ ਜਿਹਾ ਪਿਆ ਹੁੰਦਾ। ਹੈਂ, ਹੁਣ ਇਹਦੀ ਪੁਟਾਈ ਦਾ ਸੀਜ਼ਨ ਚੱਲਣ ਡਿਆ, ਹੁਣ ਇਹ ਪੱਕ ਚੁੱਕੀ ਆ ਤੇ ਵਧੀਆ ਨਿਕਲ ਆਉਂਦੀ ਆ ਬਾਈ। ਕਣਕ ਨਾਲੋਂ ਤਾਂ ਬੈਸਟ ਰਹਿ ਜਾਂਦੀ, ਇਹ ਗੱਲ ਮੰਨਣ ਵਾਲੀ ਆ। ਸਭ ਤੋਂ ਮਾੜੀ ਵੀ 50,000 ਦੀ ਹੋ ਜਾਂਦੀ ਜਿਹੜੀ ਮਾੜੀ ਆ, ਨਹੀਂ ਤਾਂ 6 ਮਹੀਨੇ ਦੀ ਫਸਲ ਆ, ਟੱਪਦੀ ਹੋਈ ਆ। ਆਪਣਾ ਵਧੀਆ ਖਰਚਾ ਕੱਢ ਜਾਂਦੀ ਆ, ਵਧੀਆ ਰਿਟਰਨ ਦੇ ਜਾਂਦੀ ਆ। ਹੁਣ ਕਈ ਕਈ ਇਹ ਕਰਨਗੇ, ਇਹਦੇ 'ਤੇ ਮਿਹਨਤ ਆਉਂਦੀ ਆ, ਖਰਚਾ ਆਉਂਦਾ। ਬਾਈ ਜੀ, ਜੇ ਮਿਹਨਤ ਆਉਂਦੀ ਆ ਨਾ, ਤਾਂ ਫਿਰ ਇਹ ਆਪਣਾ ਆਪ ਪੂਰਾ ਵੀ ਕਰਦੀ ਆ। ਐਂ ਨਹੀਂ ਹੈ ਕਿ ਇਹ ਜੇ ਤੁਹਾਡੇ ਕੋਲ ਲਵਾਈ ਜਾ ਰਹੀ ਹੈ ਅਤੇ ਦੇਣ ਕੁਛ ਨਹੀਂ ਰਹੀ। ਇਹਦਾ ਇਹ ਆ ਕਿ ਆਪਣਾ ਖਰਚਾ ਪੂਰਾ ਕਰਦੀ ਆ। ਅਗਾੜੀ ਤੁਹਾਡੇ 'ਤੇ ਡਿਪੈਂਡ ਆ, ਤੁਹਾਡੀ ਮਿਹਨਤ 'ਤੇ, ਤੁਸੀਂ ਕਿੰਨੀ ਕੁ ਕਰੀ ਹੈ, ਉਹਦਾ ਉਹ ਫਲ ਮਿਲਦਾ, ਉਨਾ ਮੁੱਲ ਮੁੜਦਾ ਵਾ। ਐਂ ਨਹੀਂ ਕਿ ਹੈਗਾ ਕਿ ਮੁੱਲ ਨਹੀਂ ਮੁੜਦਾ, ਇਹ ਗਲਤ ਗੱਲ ਆ, ਹੈ ਨਾ। ਅਤੇ ਵਧੀਆ ਫਸਲ ਆ, ਇਹਨੂੰ ਦੋ ਤਿੰਨ ਗਡਾਈਆਂ ਹੁੰਦੀਆਂ, ਦੋ ਹੀ ਅੱਵਲ ਤਾਂ ਹੁੰਦੀਆਂ ਵਾ, ਤੀਜੀ ਦੀ ਲੋੜ ਨਹੀਂ ਹੁੰਦੀ ਅਤੇ ਵਧੀਆ ਹੋ ਜਾਂਦੀ ਆ। ਬਾਕੀ ਸਪਰੇਆਂ ਹੁੰਦੀਆਂ ਤਿੰਨ ਚਾਰ, ਅਤੇ ਕਰ ਲਓ ਤਾਂ ਵਧੀਆ ਵਾ ਅਤੇ ਬੈਸਟ ਆ। ਅਦਰਵਾਈਜ਼ ਉਹੀ ਗੱਲ ਫਿਰ ਉੱਥੇ ਆ ਗਈ, ਤੁਹਾਡੀ ਮਿਹਨਤ 'ਤੇ ਆ, ਜਿੱਦਾਂ ਦੀ ਤੁਸੀਂ ਮਿਹਨਤ ਕਰੋਗੇ ਉਸੇ ਹਿਸਾਬ ਨਾਲ ਇਹਦਾ ਰਿਜ਼ਲਟ ਆ। ਅਤੇ ਇਹਨੂੰ ਕੋਈ ਉਹ ਨਹੀਂ ਹੈਗਾ, ਮੀਂਹ ਮੂੰਹ ਦਾ ਕੋਈ ਚੱਕਰ ਨਹੀਂ। ਅਤੇ ਹੁਣ ਇਹਦੀ ਪੁਟਾਈ ਦਾ ਸੀਜ਼ਨ ਸਟਾਰਟ ਆ, ਹੁਣ ਜਿਨ੍ਹਾਂ ਨੇ ਪੁਟਾਈ ਕਰ ਲਓ, ਕਿਉਂਕਿ ਫਿਰ 1 ਤਰੀਕ ਤੋਂ ਤਾਂ ਝੋਨੇ ਦਾ ਸੀਜ਼ਨ ਸਟਾਰਟ ਹੋ ਚੱਲਿਆ ਵਾ। ਹੈਂ, ਝੋਨੇ ਦਾ ਸੀਜ਼ਨ ਸਟਾਰਟ ਆ ਅਤੇ ਫਿਰ ਉੱਧਰ ਲੱਗ ਜਾਣਾ, ਸਾਰੀਆਂ ਲੇਬਰਾਂ ਵੀ ਉੱਧਰ ਹੁੰਦੀਆਂ, ਫਿਰ ਲੇਬਰ ਵੀ ਨਹੀਂ ਕਈਆਂ ਨੂੰ ਮਿਲਦੀ। ਫਿਰ ਜਦੋਂ ਝੋਨਾ ਸਟਾਰਟ ਹੋ ਜਾਂਦਾ, ਫਿਰ ਆਪਾਂ ਕਾਹਲੀ ਕਰਦੇ ਸਾਡੀ ਪੁੱਟੀ ਜਾਵੇ। ਹੁਣ ਤਾਂ ਟਾਈਮ ਹੈਗਾ ਅਜੇ, ਹਜੇ 10-12 ਦਿਨ ਹੈਗੇ ਆ ਪੁਟਾਈ, 10-11 ਦਿਨ ਹੈਗੇ ਆ, ਪੁਟਾਈ ਕਰ ਲਓ ਅਤੇ ਫਾਇਦਾ ਹੀ ਆਪਾਂ ਨੂੰ, ਅਤੇ ਫਿਰ ਆਪਾਂ ਮੁੜ ਕੇ ਜੀਰੀ ਵੱਲ ਹੋ ਜਾਵਾਂਗੇ, ਹੈ ਨਾ। ਸੋ that ਪੁਟਾਈ ਕਰੋ ਜ਼ਰੂਰ। ਅਤੇ ਮਾੜੀ ਨਹੀਂ ਗੀ ਫਸਲ, ਐਵੇਂ ਕਹਿ ਦਈਏ, ਬਹੁਤ ਵਧੀਆ ਫਸਲ ਆ, ਮਿਹਨਤ ਦਾ ਮੁੱਲ ਆ। ਕੋਈ ਵੀ ਫਸਲ ਆ ਵੀਰ ਜੀ, ਮਿਹਨਤ 'ਤੇ ਹੁੰਦੀ ਆ। ਮਿਹਨਤ ਕਰੋਗੇ ਫਿਰ ਤੁਹਾਨੂੰ ਉੱਦਾਂ ਦਾ ਉਹਦਾ ਫਲ ਮਿਲਦਾ ਵਾ। ਐਂ ਨਹੀਂ ਹੁਣ ਕਿ ਆਪਾਂ ਮਿਹਨਤ ਕਰੀਏ ਨਾ, ਬੀਜਤੀ ਦੇਖੋ ਹੀ ਨਾ, ਤਾਂ ਫਿਰ ਉਹ ਕਹੋਗੇ ਵੀ ਹੋਈ ਨਹੀਂ, ਹੋਈ ਨਹੀਂ, ਫਿਰ ਚੀਕਣ ਦਾ ਕੋਈ ਫਾਇਦਾ ਥੋੜ੍ਹੀ ਹੁੰਦਾ। ਅਤੇ ਹੁਣ ਇਹਨਾਂ ਨੇ ਪਾਣੀ ਲਾਇਆ, ਮੇਰੇ ਹਿਸਾਬ ਨਾਲ 2-4 ਦਿਨ ਤੱਕ ਇਹ ਪੁਟਾਈ ਕਰਨਗੇ ਪੱਤੇ ਵਢਾ ਕੇ। ਅਤੇ ਪੱਤੇ ਜਿੱਦਾਂ ਮਸ਼ੀਨ ਨਾਲ ਪੁਟਾਈ ਹੁੰਦੀ, ਉਹਦੇ 'ਚ ਕਈ ਵਾਰ ਰਹਿ ਜਾਂਦੇ ਆ ਅਤੇ ਉੱਥੇ ਕਾਟ ਵੀ ਲੱਗਦੀ ਉਹਦੇ ਨਾਲੋਂ। ਇੱਦਾਂ ਕਰਿਆ ਕਰੋ, ਜਿੱਦਾਂ ਪੱਠਿਆਂ ਦੀ ਕਿੱਲਤ ਆ ਹੁਣ, ਅਤੇ ਤੁਸੀਂ ਪੱਠਿਆਂ ਵਾਲਿਆਂ ਨੂੰ ਵਢਾ ਦਿਆ ਕਰੋ, ਆਪੇ ਹੀ ਲੈ ਜਾਂਦੇ ਆ ਬਹੁਤ ਸਾਰੇ ਵੀਰ, ਅਤੇ ਉਹਦੇ ਨਾਲ ਤੁਹਾਡਾ ਫਾਇਦਾ, ਨਾਲੇ ਘਾਟ ਨਹੀਂ ਲੱਗਦੀ। ਅਤੇ ਵਧੀਆ ਵਾ, ਹੈ ਨਾ। ਤੇ ਸੋ ਇਹ ਗੱਲਾਂ ਹੁੰਦੀਆਂ ਨੇ ਵੀਰ ਜੀ। ਇਹ ਜਿਹੜਾ ਕੰਮ ਕਰਦੇ ਨਾ, ਖੇਤ ਨੂੰ ਇੱਕ ਵਾਰੀ ਕਵੀਆਂ ਨਾਲ ਵਾਹ ਲਓ ਸੁੱਕਾ, ਫੇਰ ਉੱਤੇ ਪਾਣੀ ਲਾ ਦਿਓ, ਫੇਰ ਹਲਾਂ ਨਾਲ ਵਾਹੋ ਜਾਂ ਡਿਸਕਾਂ, ਉਹ ਯਾਰ ਦੂਣਾ ਤੇਲ ਮੱਚਦਾ। ਫਿਰ ਅਸੀਂ ਕਹਿੰਦੇ ਜੀ ਬਚਦਾ ਨਹੀਂ ਕੱਖ, ਤੇ ਬਚਣਾ ਉੱਥੇ ਚੀਕੂ ਆ। ਪਹਿਲਾਂ ਹੀ ਸਮਝਦਾਰੀ ਨਾਲ ਚੱਲੋ। ਡਬਲ ਡਬਲ ਡੀਜ਼ਲ ਮੱਚਦਾ, ਹੈ ਨਾ, ਉਹਦਾ ਕੀ ਫਾਇਦਾ ਹੁੰਦਾ? ਚਲੋ, ਜਿੱਦਾਂ ਬਾਈ ਜੀ ਕਿਸੇ ਨੂੰ ਚੰਗਾ ਲੱਗਦਾ, ਸੋ that ਵਧੀਆ ਫਸਲ ਆ। ਹੁਣ ਇਹਦੀ ਪੁਟਾਈ ਕਰ ਲਓ, ਹੁਣ ਇਹਦਾ ਟਾਈਮ ਆ, ਸੀਜ਼ਨ, ਨਾਲੇ ਲੇਬਰ ਮਿਲ ਜੂਗੀ ਤੇ ਨਾਲੇ ਸਭ ਵਧੀਆ ਰਹੋਗੇ। ਮੁੜ ਕੇ ਜੀਰੀਆਂ ਦੀ ਲਵਾਈ ਸ਼ੁਰੂ, ਲੇਬਰਾਂ ਉੱਧਰ ਹੋ ਜਾਣੀਆਂ, ਫਿਰ ਆਪਾਂ ਚੀਕਣਾ, ਉਹਦਾ ਫਾਇਦਾ ਨਹੀਂ ਹੁੰਦਾ ਵੀਰੇ, ਹੈ ਨਾ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।